ਅੱਜ ਮੇਰੇ ਸਵਰਗਵਾਸੀ ਪਿਤਾ ਸੰਤ ਰਾਮ ਸਿੰਗਲਾ ਜੀ ਦੇ ਜਨਮ ਦਿਹਾੜੇ ਤੇ ਉਹਨਾਂ ਦੇ ਸਟੈਚੂ ਦੇ ਉੱਪਰ, ਉਹਨਾਂ ਦੀ ਪ੍ਰਤਿਮਾ ਦੇ ਉੱਪਰ ਸਮਾਣੇ 'ਚ ਉਹਨਾਂ ਨੂੰ ਪਿਆਰ ਕਰਨ ਵਾਲੇ ਸਾਰੇ ਲੋਕਾਂ ਵੱਲੋਂ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕੀਤੇ ਗਏ। ਆਮ ਆਦਮੀ ਪਾਰਟੀ ਦੀ ਰਾਜਧਾਨੀ ਮੰਨੀ ਜਾਂਦੀ ਸੀ ਸੰਗਰੂਰ ਬਰਨਾਲਾ ਜ਼ਿਲ੍ਹਾ, ਉੱਥੋਂ ਕਾਂਗਰਸ ਪਾਰਟੀ ਦੇ ਉਮੀਦਵਾਰ ਨੂੰ ਜਿੱਤ ਮਿਲੀ। ਤੋਂ ਇਹ ਆਪਣੇ ਆਪ ਵਿੱਚ ਇੱਕ ਸੰਕੇਤ ਹੈ, ਆਪਣੇ ਆਪ ਵਿੱਚ ਇੱਕ ਇਹ ਗੱਲ ਦਰਸਾਉਂਦੀ ਹੈ ਕਿ ਆਉਣ ਵਾਲੇ ਸਮੇਂ 'ਚ ਲੋਕ ਕਾਂਗਰਸ ਪਾਰਟੀ ਦੇ ਉੱਪਰ ਵਿਸ਼ਵਾਸ ਕਰਨਗੇ ਤੇ ਇਸ ਸੂਬੇ ਵਿੱਚ ਦੁਬਾਰਾ ਕਾਂਗਰਸ ਪਾਰਟੀ ਦੀ ਸਰਕਾਰ ਦੀ ਸਥਾਪਨਾ ਹੋਊਗੀ, ਤਾਂ ਕਿ ਇਹ ਸੂਬਾ ਅੱਗੇ ਜਾ ਸਕੇ, ਇਹ ਸੂਬੇ ਦੇ ਲੋਕਾਂ ਦੀ ਤਰੱਕੀ ਹੋ ਸਕੇ, ਕਾਰੋਬਾਰ ਤੇ ਵਪਾਰ ਕਰਨ ਵਾਲੇ ਲੋਕਾਂ ਨੂੰ ਮਜ਼ਬੂਤੀ ਮਿਲ ਸਕੇ, ਗਰੀਬ ਲੋਕਾਂ ਦੀ ਮਦਦ ਹੋ ਸਕੇ। ਹਰ ਵਰਗ ਨੂੰ ਆਉਣ ਵਾਲੇ ਸਮੇਂ 'ਚ ਇਹ ਦੁਬਾਰਾ ਖੁਸ਼ਹਾਲ ਪੰਜਾਬ, ਇਹਨਾਂ ਵਰਗਾ ਰੰਗਲਾ ਪੰਜਾਬ ਨਹੀਂ ਜਿਹੜਾ ਇਹਨਾਂ ਨੇ ਬਣਾਉਣ ਦਾ ਵਾਅਦਾ ਕੀਤਾ ਸੀ, ਨਸ਼ੇ ਮੁਕਤ ਪੰਜਾਬ ਬਣਾਉਣ ਦੀ ਗੱਲ ਕੀਤੀ ਸੀ, ਹਰੇ ਪੈਨ ਦੇ ਨਾਲ ਕੱਚੇ ਮੁਲਾਜ਼ਮਾਂ ਨੂੰ ਪੱਕੇ ਕਰਨ ਦੀ ਗੱਲ ਕੀਤੀ ਸੀ, ਧੀਆਂ ਭੈਣਾਂ ਦੇ ਜਾਂ ਚੁੰਨੀਆਂ ਸੜਕਾਂ ਤੇ ਨਹੀਂ ਰੋਲਣਗੀਆਂ ਜਾਂ ਨੌਜਵਾਨ ਭਰਾਵਾਂ ਦੀਆਂ ਪੱਗਾਂ ਸੜਕਾਂ ਤੇ ਨਹੀਂ ਰੋਲਣਗੀਆਂ, ਉਸ ਗੱਲ ਦਾ ਵਾਅਦਾ ਆਮ ਆਦਮੀ ਪਾਰਟੀ ਨੇ ਚੋਣਾਂ 'ਚ ਕੀਤਾ ਸੀ। ਦੇਖੋ, ਆਪਾਂ ਸਭ ਨੂੰ ਪਤਾ ਹੈ ਨਸ਼ਾ ਮੁਕਤ ਪੰਜਾਬ ਦੀ ਗੱਲ ਹੋਈ, ਮਾਈਨਿੰਗ ਫ੍ਰੀ ਪੰਜਾਬ ਦੀ ਗੱਲ ਹੋਈ, ਇਲੀਗਲ ਮਾਈਨਿੰਗ ਫ੍ਰੀ ਦੀ ਪੰਜਾਬ ਦੀ ਗੱਲ ਹੋਈ ਸੀ। ਆਪਾਂ ਸਭ ਨੂੰ ਪਤਾ ਕਿੱਥੇ ਕੰਮ ਖੜਾ ਹੈ। ਜਿੱਥੇ ਤੱਕ ਕਾਨੂੰਨ ਵਿਵਸਥਾ ਦੀ ਗੱਲ ਹੈ, ਤੁਸੀਂ ਆਪਣੇ ਆਪ ਹੀ ਦੇਖ ਲਿਆ ਕਿ ਸੁਖਬੀਰ ਬਾਦਲ ਜੀ ਦੇ ਉੱਪਰ ਹਰਮੰਦਰ ਸਾਹਿਬ ਦੇ ਬਾਹਰ ਜਦੋਂ ਉਹ ਸੇਵਾ ਕਰ ਰਹੇ ਸੀ, ਉਹਦੇ ਉੱਪਰ ਹੀ ਅਟੈਕ ਹੋ ਗਿਆ। ਤਾਂ ਇਹ ਗੱਲਾਂ ਕੀ ਦਰਸਾਉਂਦੀਆਂ? ਕਿਤੇ ਨਾ ਕਿਤੇ ਸਰਕਾਰ ਦੀ ਜਿਹੜੀ ਲਾਅ ਐਂਡ ਆਰਡਰ ਨੂੰ ਲੈ ਕੇ ਸਟ੍ਰੈਟਜੀ ਉਹ ਸਹੀ ਨਹੀਂ ਹੈ। ਇੱਥੇ ਦੇ ਕਿਸਾਨ ਨੂੰ ਤਾਕਤ ਮਿਲ ਸਕੇ। ਅੱਜ ਕਿਸਾਨ ਦਬਿਆ ਪਿਆ ਹੈ। ਬੀਜੇਪੀ ਦੀ ਸਰਕਾਰ ਦੀਆਂ ਕਿਸਾਨ ਦੇ ਪ੍ਰਤੀ ਮਾਰੂ ਜਿਹੜੀਆਂ ਨੀਤੀਆਂ ਉਹ ਉਸ ਕਿਸਾਨ ਨੂੰ ਦਬਾ ਰਹੀਆਂ, ਔਰ ਜੇ ਕਿਸਾਨ ਦਬਦਾ ਹੈ, ਪੰਜਾਬ ਦੀ ਆਰਥਿਕਤਾ ਕਿਸਾਨੀ ਤੇ ਜੇ ਖੜੀ ਹੈ ਤਾਂ ਉਹਦੇ ਨਾਲ ਨਾਲ ਗਰੀਬ ਆਦਮੀ ਜਿਹੜਾ ਫੀਲਡ 'ਚ ਖੇਤਾਂ 'ਚ ਕੰਮ ਕਰਦਾ ਉਹਦੀ ਵੀ ਰੋਜੀ ਰੋਟੀ ਉੱਥੇ ਖੜੀ ਹੈ, ਦੁਕਾਨਦਾਰ ਦੀ ਰੋਟੀ ਰੋਟੀ ਵੀ ਉੱਥੇ ਖੜੀ ਹੈ, ਆੜ੍ਹਤੀ ਦੀ ਵੀ ਉੱਥੇ ਖੜੀ ਹੈ, ਕਾਰੋਬਾਰ ਕਰਨ ਵਾਲੇ ਸ਼ੈਲਰ ਵਾਲੇ ਦੀ ਵੀ ਉੱਥੇ ਖੜੀ ਹੈ, ਤੇ ਸਾਰੇ ਲੋਕਾਂ ਦੀ ਆਰਥਿਕਤਾ ਦੀ ਮਜ਼ਬੂਤੀ ਕਿਸਾਨੀ ਦੇ ਉੱਪਰ ਖੜੀ ਹੈ। ਅੱਜ ਮੇਰੇ ਸਵਰਗਵਾਸੀ ਪਿਤਾ ਸੰਤ ਰਾਮ ਸਿੰਗਲਾ ਜੀ ਦੇ ਜਨਮ ਦਿਹਾੜੇ ਤੇ ਉਹਨਾਂ ਦੇ ਸਟੈਚੂ ਦੇ ਉੱਪਰ, ਉਹਨਾਂ ਦੀ ਪ੍ਰਤਿਮਾ ਦੇ ਉੱਪਰ ਸਮਾਣੇ 'ਚ ਉਹਨਾਂ ਨੂੰ ਪਿਆਰ ਕਰਨ ਵਾਲੇ ਸਾਰੇ ਲੋਕਾਂ ਵੱਲੋਂ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕੀਤੇ ਗਏ ਔਰ ਉਹਨਾਂ ਵੱਲੋਂ ਦਿਖਾਏ ਗਏ ਰਾਹਾਂ ਤੇ ਚੱਲਣ ਵਾਸਤੇ ਵਚਨਬੱਧ ਹੋਣ ਦੀ ਦੁਬਾਰਾ ਸੇਧ ਲੈ ਕੇ ਅੱਜ ਇਸ ਸਥਾਨ ਤੋਂ ਦੁਬਾਰਾ ਅਸੀਂ ਸਾਰੇ ਆਪਣੇ ਆਪਣੇ ਕਾਰਜਾਂ ਵਾਸਤੇ ਰਵਾਨਾ ਹੋਵਾਂਗੇ। ਉਹ ਇੱਕ ਇਸ ਇਲਾਕੇ ਵਾਸਤੇ, ਸੂਬੇ ਵਾਸਤੇ, ਦੇਸ਼ ਵਾਸਤੇ ਚਾਨਣ ਮੁਨਾਰਾ ਸਨ। ਉਹਨਾਂ ਨੇ ਹਮੇਸ਼ਾ ਸਮਾਜ ਦੇ ਜ਼ਰੂਰਤਮੰਦ ਲੋਕਾਂ ਦੀ ਮਦਦ, ਸਮਾਜ ਦੀ ਸੇਵਾ ਵਾਸਤੇ ਆਪਣੇ ਜੀਵਨ ਨੂੰ ਸਮਰਪਿਤ ਰੱਖਿਆ। ਅੱਜ ਉਹਨਾਂ ਦੇ ਜਨਮ ਦਿਹਾੜੇ ਤੇ ਉਹਨਾਂ ਨੂੰ ਯਾਦ ਕਰਨ ਵਾਸਤੇ, ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਂਟ ਕਰਨ ਵਾਸਤੇ ਅਸੀਂ ਸਾਰੇ ਲੋਕ ਉਰੇ ਇਕੱਤਰ ਹੋਏ ਸੀ।
ਸਿੰਗਲਾ, ਜਿਹੜੀ ਪੰਜਾਬ ਦੀ ਰਾਜਨੀਤੀ ਹੈ, ਜਿਵੇਂ ਅੱਜ ਜੋ ਹਾਲਾਤ ਨੇ ਕਿ ਕੋਈ ਸਰਕਾਰ ਦਾ ਵੀ ਹਾਲ ਮਾੜਾ ਹੈ, ਅਕਾਲੀ ਦਲ ਦਾ ਵੀ ਮਾੜਾ ਹੈ, ਭਾਜਪਾ ਦਾ ਹੈ ਹੀ ਨਹੀਂ ਇੱਥੇ, ਤੇ ਕਾਂਗਰਸ ਆਪਣਾ ਠੋਸ ਪ੍ਰੋਗਰਾਮ ਜਾਂ ਠੋਸ ਲੀਡਰਸ਼ਿਪ ਪੰਜਾਬ ਦੇ ਲੋਕਾਂ ਕੋਲ ਕਿਉਂ ਨਹੀਂ ਪੇਸ਼ ਕਰ ਰਹੀ?
ਨਹੀਂ, ਪੰਜਾਬ ਦੀ ਲੀਡਰਸ਼ਿਪ ਠੋਸ ਤਰੀਕੇ ਨਾਲ ਪੰਜਾਬ ਦੇ ਲੋਕਾਂ ਦੇ ਨਾਲ ਜੁੜੇ ਹੋਏ ਜਿਹੜੇ ਮਸਲੇ ਹੈ, ਉਹਨਾਂ ਨੂੰ ਚੰਗੇ ਤਰੀਕੇ ਨਾਲ ਚੱਕਣ ਦੇ ਵਾਸਤੇ ਵਚਨਬੱਧ ਹੈ। ਤੁਸੀਂ ਦੇਖਿਆ ਹੋਊਗਾ, ਜਿਮਨੀ ਚੋਣਾਂ ਆਈਆਂ, ਨਤੀਜੇ ਅੱਡ ਅੱਡ ਜਗ੍ਹਾ ਦੇ ਉੱਪਰ ਅੱਡ ਅੱਡ ਤਰੀਕੇ ਦੇ ਨਤੀਜੇ ਆਏ, ਪਰ ਲੇਕਿਨ ਹਰ ਜਗ੍ਹਾ ਦੇ ਉੱਪਰ ਕਾਂਗਰਸ ਪਾਰਟੀ ਇਕੱਠੀ ਹੋ ਕੇ ਜੋ ਸਰਕਾਰ ਦੇ ਲੋਕਾਂ ਨਾਲ ਵਾਅਦਾ ਕੀਤਾ ਸੀ, ਉਹ ਮੁੱਦਿਆਂ ਨੂੰ ਲੈ ਕੇ ਸਰਕਾਰ ਦੇ ਖਿਲਾਫ ਕਾਂਗਰਸ ਪਾਰਟੀ ਨੇ ਲਾਮਬੰਦ ਹੋ ਕੇ ਚੋਣ ਲੜੀ। ਜਿਮਨੀ ਚੋਣਾਂ ਕਈ ਵਾਰ ਸਰਕਾਰਾਂ ਦੇ ਹੱਕਾਂ ਦੇ ਵਿੱਚ ਫੈਸਲੇ ਹੋਇਆ ਕਰਦੇ ਆ, ਇਹ ਇਤਿਹਾਸ ਵੀ ਇਸ ਗੱਲ ਦਾ ਗਵਾਹ ਹੈ। ਲੇਕਿਨ ਫਿਰ ਵੀ ਲੋਕਾਂ ਨੇ ਬਹੁਤ ਵੱਡੇ ਪੱਧਰ ਦੇ ਉੱਪਰ, ਜੇ ਵੋਟ ਪਰਸੈਂਟੇਜ ਦੀ ਗੱਲ ਦੱਸੀਏ ਤਾਂ ਕਾਂਗਰਸ ਪਾਰਟੀ ਦਾ ਵੋਟ ਸ਼ੇਅਰ ਜੇ ਮੇਨਟੇਨ ਰਿਹਾ ਤਾਂ ਕਿਤੇ ਨਾ ਕਿਤੇ ਉਹਦੇ 'ਚ ਵਾਧਾ ਵੀ ਹੋਇਆ। ਔਰ ਸਭ ਤੋਂ ਵੱਡੀ ਗੱਲ, ਜਿਹੜਾ ਆਮ ਆਦਮੀ ਪਾਰਟੀ ਦੀ ਰਾਜਧਾਨੀ ਮੰਨੀ ਜਾਂਦੀ ਸੀ ਸੰਗਰੂਰ ਬਰਨਾਲਾ ਜ਼ਿਲ੍ਹਾ, ਉੱਥੋਂ ਕਾਂਗਰਸ ਪਾਰਟੀ ਦੇ ਉਮੀਦਵਾਰ ਨੂੰ ਜਿੱਤ ਮਿਲੀ। ਤੋ ਇਹ ਆਪਣੇ ਆਪ ਵਿੱਚ ਇੱਕ ਸੰਕੇਤ ਹੈ, ਆਪਣੇ ਆਪ ਵਿੱਚ ਇੱਕ ਇਹ ਗੱਲ ਦਰਸਾਉਂਦੀ ਹੈ ਕਿ ਆਉਣ ਵਾਲੇ ਸਮੇਂ 'ਚ ਲੋਕ ਕਾਂਗਰਸ ਪਾਰਟੀ ਦੇ ਉੱਪਰ ਵਿਸ਼ਵਾਸ ਕਰਨਗੇ ਤੇ ਇਸ ਸੂਬੇ ਵਿੱਚ ਦੁਬਾਰਾ ਕਾਂਗਰਸ ਪਾਰਟੀ ਦੀ ਸਰਕਾਰ ਦੀ ਸਥਾਪਨਾ ਹੋਊਗੀ, ਤਾਂ ਕਿ ਇਹ ਸੂਬਾ ਅੱਗੇ ਜਾ ਸਕੇ, ਇਹ ਸੂਬੇ ਦੇ ਲੋਕਾਂ ਦੀ ਤਰੱਕੀ ਹੋ ਸਕੇ, ਕਾਰੋਬਾਰ ਤੇ ਵਪਾਰ ਕਰਨ ਵਾਲੇ ਲੋਕਾਂ ਨੂੰ ਮਜ਼ਬੂਤੀ ਮਿਲ ਸਕੇ, ਗਰੀਬ ਲੋਕਾਂ ਦੀ ਮਦਦ ਹੋ ਸਕੇ। ਹਰ ਵਰਗ ਨੂੰ ਆਉਣ ਵਾਲੇ ਸਮੇਂ 'ਚ ਇਹ ਦੁਬਾਰਾ ਖੁਸ਼ਹਾਲ ਪੰਜਾਬ, ਇਹਨਾਂ ਵਰਗਾ ਰੰਗਲਾ ਪੰਜਾਬ ਨਹੀਂ ਜਿਹੜਾ ਇਹਨਾਂ ਨੇ ਬਣਾਉਣ ਦਾ ਵਾਅਦਾ ਕੀਤਾ ਸੀ। ਨਸ਼ੇ ਮੁਕਤ ਪੰਜਾਬ ਬਣਾਉਣ ਦੀ ਗੱਲ ਕੀਤੀ ਸੀ, ਹਰੇ ਪੈਨ ਦੇ ਨਾਲ ਕੱਚੇ ਮੁਲਾਜ਼ਮਾਂ ਨੂੰ ਪੱਕੇ ਕਰਨ ਦੀ ਗੱਲ ਕੀਤੀ ਸੀ, ਧੀਆਂ ਭੈਣਾਂ ਦੀਆਂ ਚੁੰਨੀਆਂ ਸੜਕਾਂ ਤੇ ਨਹੀਂ ਰੋਲਣਗੀਆਂ ਜਾਂ ਨੌਜਵਾਨ ਭਰਾਵਾਂ ਦੀਆਂ ਪੱਗਾਂ ਸੜਕਾਂ ਤੇ ਨਹੀਂ ਰੋਲਣਗੀਆਂ, ਉਸ ਗੱਲ ਦਾ ਵਾਅਦਾ ਆਮ ਆਦਮੀ ਪਾਰਟੀ ਨੇ ਚੋਣਾਂ 'ਚ ਕੀਤਾ ਸੀ। ਤੁਸੀਂ ਆਉਣ ਵਾਲੇ ਸਮੇਂ 'ਚ ਦੇਖੋਗੇ, ਹਮੇਸ਼ਾ ਕਾਂਗਰਸ ਪਾਰਟੀ ਨੇ ਬਿਨਾਂ ਪੱਖਪਾਤ ਤੋਂ ਤਰੱਕੀ ਸੋਚੀ ਹੈ, ਹਮੇਸ਼ਾ ਹਮੇਸ਼ਾ ਹਰ ਵਰਗ ਦਾ ਵਿਕਾਸ ਸੋਚਿਆ, ਹਰ ਵਰਗ ਦੀ ਮਜ਼ਬੂਤੀ ਸੋਚੀ ਹੈ, ਬੱਚਿਆਂ ਦਾ ਚੰਗਾ ਭਵਿੱਖ ਸੋਚਿਆ ਔਰ ਉਸੇ ਸੋਚ ਨਾਲ ਦੁਬਾਰਾ ਕਾਂਗਰਸ ਪਾਰਟੀ ਉਰੇ।
ਜਿਵੇਂ
ਸਿੰਗਲਾ ਜੀ, ਜਿਹੜੀ ਲਾਅ ਐਂਡ ਆਰਡਰ ਦੀ ਸਥਿਤੀ ਹੈ ਪੰਜਾਬ ਦੀ ਇਸ ਟਾਈਮ ਤੇ, ਨਸ਼ਿਆਂ ਦੇ ਵਿੱਚ ਜੋ ਇਸ ਟਾਈਮ ਹਾਲਾਤ ਨੇ, ਉਹਦੇ ਵਿਸ਼ੇ ਤੇ ਤੁਸੀਂ
ਦੇਖੋ, ਆਪਾਂ ਸਭ ਨੂੰ ਪਤਾ ਹੈ, ਨਸ਼ਾ ਮੁਕਤ ਪੰਜਾਬ ਦੀ ਗੱਲ ਹੋਈ, ਮਾਈਨਿੰਗ ਫ੍ਰੀ ਪੰਜਾਬ ਦੀ ਗੱਲ ਹੋਈ, ਇਲੀਗਲ ਮਾਈਨਿੰਗ ਫ੍ਰੀ ਦੀ ਪੰਜਾਬ ਦੀ ਗੱਲ ਹੋਈ ਸੀ।
ਆਪਾਂ ਸਭ ਨੂੰ ਪਤਾ ਕਿੱਥੇ ਕੰਮ ਖੜਾ ਹੈ। ਜਿੱਥੇ ਤੱਕ ਕਾਨੂੰਨ ਵਿਵਸਥਾ ਦੀ ਗੱਲ ਹੈ, ਤੁਸੀਂ ਆਪਣੇ ਆਪ ਹੀ ਦੇਖ ਲਿਆ ਕਿ ਸੁਖਬੀਰ ਬਾਦਲ ਜੀ ਦੇ ਉੱਪਰ ਹਰਮੰਦਰ ਸਾਹਿਬ ਦੇ ਬਾਹਰ ਜਦੋਂ ਉਹ ਸੇਵਾ ਕਰ ਰਹੇ ਸੀ, ਉਹਦੇ ਉੱਪਰ ਹੀ ਅਟੈਕ ਹੋ ਗਿਆ। ਤਾਂ ਇਹ ਗੱਲਾਂ ਕੀ ਦਰਸਾਉਂਦੀਆਂ? ਕਿਤੇ ਨਾ ਕਿਤੇ ਸਰਕਾਰ ਦੀ ਜਿਹੜੀ ਲਾਅ ਐਂਡ ਆਰਡਰ ਨੂੰ ਲੈ ਕੇ ਸਟ੍ਰੈਟਜੀ ਉਹ ਸਹੀ ਨਹੀਂ ਹੈ। ਔਰ ਮੈਂ ਕਈ ਵਾਰ ਪਹਿਲਾਂ ਵੀ ਕਿਹਾ, ਅੱਜ ਵੀ ਕਹਿਣਾ ਚਾਹੁੰਦਾ, ਸਰਕਾਰ ਨੂੰ ਆਗਾਹ ਕਰਨਾ ਚਾਹੁੰਦਾ ਸਰਕਾਰ ਨੂੰ ਕਿ ਇਹ ਪੰਜਾਬ ਬਾਕੀ ਸੂਬਿਆਂ ਵਰਗਾ ਸੂਬਾ ਨਹੀਂ ਹੈ, ਪੰਜਾਬ ਦਿੱਲੀ ਵਰਗਾ ਸੂਬਾ ਨਹੀਂ ਹੈ, ਪੰਜਾਬ ਬਾਰਡਰ ਸਟੇਟ ਹੈ। ਪੰਜਾਬ ਦੇ ਮਸਲੇ ਅੱਡ ਹੈ, ਪੰਜਾਬ ਦੇ ਬਾਰਡਰ ਨਾਲ ਜੁੜੀਆਂ ਹੋਈਆਂ ਸਮੱਸਿਆਵਾਂ ਅੱਡ ਹੈ। ਇਸ ਕਰਕੇ ਪੰਜਾਬ ਨੂੰ ਵੱਖਰੀ ਨਿਗਾਹ ਨਾਲ ਤੇ ਵੱਖਰੀ ਸਟ੍ਰੈਟਜੀ ਦੇ ਨਾਲ ਸੰਭਾਲਣ ਦੀ ਲੋੜ ਹੈ। ਔਰ ਜੇ ਅਸੀਂ ਇਸ ਗੱਲ ਨੂੰ ਚੰਗੇ ਤਰੀਕੇ ਨਾਲ ਨਹੀਂ ਕਰਾਂਗੇ ਤਾਂ ਸ਼ਾਇਦ ਕਈ ਵਾਰ ਨੁਕਸਾਨ ਹੋ ਜਾਂਦਾ ਹੈ। ਉੱਥੇ ਦਾ ਸ਼ਹਿਰੀ ਤੇ ਦੁਕਾਨਦਾਰ ਮਜ਼ਬੂਤ ਹੋ ਸਕੇ, ਇੱਥੇ ਦੇ ਕਿਸਾਨ ਨੂੰ ਤਾਕਤ ਮਿਲ ਸਕੇ। ਅੱਜ ਕਿਸਾਨ ਦਬਿਆ ਪਿਆ ਹੈ। ਬੀਜੇਪੀ ਦੀ ਸਰਕਾਰ ਦੀਆਂ ਕਿਸਾਨ ਦੇ ਪ੍ਰਤੀ ਮਾਰੂ ਜਿਹੜੀਆਂ ਨੀਤੀਆਂ ਉਹ ਉਸ ਕਿਸਾਨ ਨੂੰ ਦਬਾ ਰਹੀਆਂ। ਔਰ ਜੇ ਕਿਸਾਨ ਦਬਦਾ ਹੈ, ਪੰਜਾਬ ਦੀ ਆਰਥਿਕਤਾ ਕਿਸਾਨੀ ਤੇ ਜੇ ਖੜੀ ਹੈ ਤਾਂ ਉਹਦੇ ਨਾਲ ਨਾਲ ਗਰੀਬ ਆਦਮੀ ਜਿਹੜਾ ਫੀਲਡ 'ਚ ਖੇਤਾਂ 'ਚ ਕੰਮ ਕਰਦਾ ਉਹਦੀ ਵੀ ਰੋਜੀ ਰੋਟੀ ਉੱਥੇ ਖੜੀ ਹੈ, ਦੁਕਾਨਦਾਰ ਦੀ ਰੋਟੀ ਰੋਟੀ ਵੀ ਉੱਥੇ ਖੜੀ ਹੈ, ਆੜ੍ਹਤੀ ਦੀ ਵੀ ਉੱਥੇ ਖੜੀ ਹੈ, ਕਾਰੋਬਾਰ ਕਰਨ ਵਾਲੇ ਸ਼ੈਲਰ ਵਾਲੇ ਦੀ ਵੀ ਉੱਥੇ ਖੜੀ ਹੈ, ਤੇ ਸਾਰੇ ਲੋਕਾਂ ਦੀ ਆਰਥਿਕਤਾ ਦੀ ਮਜ਼ਬੂਤੀ ਕਿਸਾਨੀ ਦੇ ਉੱਪਰ ਖੜੀ ਹੈ।
ਸਿੰਗਲਾ ਸਾਹਿਬ, ਜਿਹੜੇ ਬਾਰਡਰ ਬੰਦ ਹੈ, ਕਾਂਗਰਸ ਕਿਸਾਨ ਜਿਸ ਤਰ੍ਹਾਂ ਬੈਠੇ ਜਾ ਰਿਹਾ, ਲਗਾਤਾਰ 2 ਦਿਨ ਹੋ ਗਏ, ਫਿਰ ਉੱਥੇ ਗੋਲੇ ਬਰਸਾਏ ਜਾ ਰਹੇ ਹੈ, ਤੇ ਕਿਸਾਨਾਂ ਦੇ ਨਾਲ ਕਾਂਗਰਸ ਵੱਲੋਂ ਉਹਨਾਂ ਸਪੋਰਟ ਤੇ ਕਿਉਂ ਨਹੀਂ ਆ ਰਹੀ ਖੁੱਲ ਕੇ ਵੀ ਕਿਸ ਸੈਂਟਰ ਨਾਲ ਜਾ ਕੇ ਵੀ ਇਹ ਮਸਲਾ ਗੱਲ ਹੋਵੇ?
ਕਾਂਗਰਸ ਪਾਰਟੀ ਕਿਸਾਨਾਂ ਦੇ ਨਾਲ ਖੜੀ ਹੈ, ਇਹਦੇ 'ਚ ਕੋਈ ਡਾਊਟ ਨਹੀਂ ਹੈਗਾ। ਤੇ ਇਸੇ ਕਰਕੇ ਚਾਹੇ ਉਹ ਪਾਰਲੀਮੈਂਟ ਦੀ ਗੱਲ ਹੋਵੇ, ਹਰ ਜਗ੍ਹਾ ਦੇ ਉੱਪਰ ਜਦੋਂ ਤਿੰਨ ਕਾਲੇ ਕਾਨੂੰਨ ਆਏ ਸੀ ਉਸ ਵੇਲੇ ਵੀ ਕਾਂਗਰਸ ਪਾਰਟੀ ਵੱਲੋਂ ਜ਼ੋਰਦਾਰ ਤਰੀਕੇ ਨਾਲ ਉਸ ਗੱਲ ਨੂੰ ਹਿੰਦੁਸਤਾਨ ਦੀ ਪਾਰਲੀਮੈਂਟ 'ਚ ਰੱਖਿਆ ਗਿਆ ਸੀ। ਜੇ ਤੁਸੀਂ ਬਾਰਡਰ ਬੰਦਾਂ ਦੀ ਗੱਲ ਕਰਦੇ ਹੋ, ਇਹ ਤਾਂ ਛੋਟੀ ਜਿਹੀ ਗੱਲ ਹੈ। ਜੇ ਉਹਨਾਂ ਦੇ ਮਸਲਿਆਂ ਨੂੰ ਮੰਨਣ ਵਾਸਤੇ ਸਹਿਮਤੀ ਦੇ ਕੇ ਬੀਜੇਪੀ ਦੀ ਸਰਕਾਰ ਦੀ ਆਲਾ ਕਮਾਨ ਨੇ ਹਾਮੀ ਭਰੀ ਸੀ, ਤੇ ਫਿਰ ਅੱਜ ਦੁਬਾਰਾ ਧਰਨਾ ਲਾਉਣ ਦੀ ਲੋੜ ਇਸ ਕਰਕੇ ਪੈ ਰਹੀ ਹੈ ਜਾਂ ਦੁਬਾਰਾ ਦਿੱਲੀ ਤੱਕ ਕੂਚ ਕਰਨ ਦੀ ਗੱਲ ਇਸ ਕਰਕੇ ਪੈ ਰਹੀ ਹੈ ਕਿਉਂਕਿ ਉਹਨਾਂ ਨੇ ਜੋ ਵਾਅਦਾ ਕੀਤਾ ਸੀ ਉਹਨੂੰ ਪੂਰਾ ਨਹੀਂ ਕੀਤਾ। ਅੱਜ ਇਸ ਕਰਕੇ ਮਸਲਾ ਰੈਜ਼ੋਲੂਸ਼ਨ ਕਰਨ ਦੀ ਗੱਲ ਹੈ, ਮੀਟਿੰਗਾਂ ਕਰਨਾ ਕੁਝ ਨਹੀਂ ਹੋਣਾ। ਜੇ ਤੁਸੀਂ ਰੈਜ਼ੋਲੂਸ਼ਨ ਕਰੋਗੇ ਤਾਂ ਆਪਣੇ ਆਪ ਸਾਰੀ ਚੀਜ਼ਾਂ ਦੀ ਸਿਚੁਏਸ਼ਨ ਦੀ ਨਾਰਮਲਸੀ ਆ ਜਾਊਗੀ। ਅੱਛਾ, ਇਹ ਤਾਂ ਹੈ ਨਹੀਂ ਕਿ ਕਿਸੇ ਬੰਦੇ ਨੇ ਕੋਈ ਗੱਲ ਕੀਤੀ, ਜਿਹੜੀ ਗੱਲ ਕਿਸਾਨ ਭਰਾਵਾਂ ਨੇ ਤਾਂ ਇਹੀ ਗੱਲ ਰੱਖੀ ਹੈ ਕਿ ਜਿਹੜੀ ਗੱਲ ਅਸੀਂ ਇਹਨਾਂ ਨੇ ਸਾਨੂੰ ਕਮਿਟ ਕੀਤੀ ਸੀ ਇਹਨਾਂ ਨੇ ਪੂਰੀ ਨਹੀਂ ਕੀਤੀ, ਤੇ ਹੁਣ ਉਹਦੇ 'ਚ ਤਾਂ ਫਿਰ ਕੋਈ ਗੱਲ ਨਹੀਂ ਹੈ। ਜੇ ਤੁਸੀਂ ਕਿਸੇ ਨਾਲ ਕੋਈ ਹਾਮੀਓ ਭਰ ਲਓ, ਸਰਕਾਰਾਂ ਦੇ ਤੇ ਜਥੇਬੰਦੀਆਂ ਦੇ ਨਾਲ ਜੇ ਬੈਠ ਕੇ ਕੋਈ ਗੱਲ ਦਾ ਫੈਸਲਾ ਹੋ ਜੇ, ਤੇ ਫਿਰ ਜੇ ਤੁਸੀਂ ਉਸ ਗੱਲ ਦੇ ਉੱਪਰ ਖੜੇ ਨਾ ਉਤਰੋ ਤਾਂ ਫਿਰ ਦੂਜਾ ਬੰਦਾ ਕੀ ਕਰੂਗਾ?
ਅੱਜ ਪ੍ਰਧਾਨ ਮੰਤਰੀ ਦਾ ਹਰਿਆਣਾ ਦੌਰਾ ਹੈ ਤੇ ਕੁਝ ਉਮੀਦ ਕਰਦੇ ਹੋ ਵੀ ਕਿ ਪੰਜਾਬ ਹਰਿਆਣੇ ਵਾਸਤੇ, ਕਿਸਾਨਾਂ ਵਾਸਤੇ ਕੁਝ ਬੋਲਣ?
ਦੇਖੋ, ਪ੍ਰਧਾਨ ਮੰਤਰੀ ਜੀ ਹੈ, ਉਹਨਾਂ ਨੂੰ ਫੈਸਲਾ ਕਰਨਾ ਚਾਹੀਦਾ, ਰੈਜ਼ੋਲੂਸ਼ਨ ਕਰਨਾ ਚਾਹੀਦਾ ਹੈ। ਪੰਜਾਬ ਦਾ ਹੀ ਨਹੀਂ, ਪੂਰੇ ਦੇਸ਼ ਦਾ ਕਿਸਾਨ ਅੰਨਦਾਤਾ ਹੈ। ਹਰ ਜਗ੍ਹਾ ਦੇ ਉੱਪਰ ਕਿਸਾਨ ਨੇ ਆਪਣੇ ਹਰ ਵਕਤ ਦੇ ਵਿੱਚ ਆਪਣਾ ਹਿੱਸਾ ਪੂਰਾ ਪਾਇਆ ਹੈ ਪੰਜਾਬ ਦੀ ਤੇ ਦੇਸ਼ ਦੀ ਤਰੱਕੀ ਵਾਸਤੇ, ਤੇ ਅੱਜ ਜੇ ਕਿਸਾਨਾਂ ਦੀ ਕੋਈ ਮੰਗ ਹੈ ਉਸ ਨੂੰ ਪੂਰਾ ਕਰਨਾ ਚਾਹੀਦਾ।
ਇੱਕ ਸਿੰਗਲਾ ਜੀ, ਸਿੰਘ ਇੱਕ ਟਾਵਰ ਦੇ ਉੱਪਰ ਬੈਠਾ ਹੈ ਬੀਐਸ।
ਸਤਿਕਾਰਯੋਗ ਅੰਕਲ ਸ਼੍ਰੀ ਸੰਤ ਰਾਮ ਜੀ ਸਿੰਗਲਾ ਜੀ ਦੀ ਮਿੱਠੀ ਯਾਦ 'ਚ ਅਸੀਂ ਇਕੱਠੇ ਹੋਏ ਆ।
ਸ਼੍ਰੀ ਸੰਤ ਰਾਮ ਸਿੰਗਲਾ ਜੀ ਸਾਡੇ ਵਾਸਤੇ ਹਮੇਸ਼ਾ ਹੀ ਰਾਜਨੀਤਿਕ ਜੀਵਨ 'ਚ, ਸਮਾਜਿਕ ਜੀਵਨ ਦੇ ਵਿੱਚ ਪ੍ਰੇਰਨਾ ਸਰੋਤ ਰਹੇ ਹੈ। ਮਾਰਗਦਰਸ਼ਨ ਉਹਨਾਂ ਤੋਂ ਲੈ ਕੇ ਅਸੀਂ ਚੱਲੇ ਹੈ। ਉਹਨਾਂ ਦੀ ਜਿਹੜੀ ਸੇਵਾ ਹੈ ਸਮਾਣੇ ਵਾਸਤੇ, ਪੰਜਾਬ ਵਾਸਤੇ ਔਰ ਹਿੰਦੁਸਤਾਨ ਵਾਸਤੇ ਹਮੇਸ਼ਾ ਹੀ ਯਾਦ ਰੱਖੀ ਜਾਊਗੀ। ਖਾਸ ਕਰਕੇ ਸਮਾਣੇ ਵਾਸਤੇ ਬਹੁਤ ਵੱਡੇ ਡਿਵੈਲਪਮੈਂਟ ਦੇ ਕੰਮ, ਖਾਸ ਕਰਕੇ ਪਟਿਆਲੇ ਵਾਸਤੇ ਐਜ ਮੈਂਬਰ ਪਾਰਲੀਮੈਂਟ ਬਹੁਤ ਵੱਡੇ ਉਹਨਾਂ ਦੀਆਂ ਸਾਡੇ ਦਿਲ ਦੇ ਵਿੱਚ ਯਾਦਾਂ ਨੇ। ਮੰਡੀ ਬੋਰਡ ਦੇ ਚੇਅਰਮੈਨ ਰਹੇ, ਪੰਜਾਬ ਦਾ ਇਨਫਰਾਸਟ੍ਰਕਚਰ ਉਹਨਾਂ ਨੇ ਤਿਆਰ ਕੀਤਾ, ਤਾਂ ਹਮੇਸ਼ਾ ਹੀ ਸਾਡੇ ਵਾਸਤੇ ਉਹ ਪ੍ਰੇਰਨਾ ਸਰੋਤ ਨੇ। ਤਾਂ ਅਸੀਂ ਤਾਂ ਇਹੀ ਕਹਾਂਗੇ ਵੀ ਹਮੇਸ਼ਾ ਜਿੱਥੇ ਵੀ ਹੋਣ ਉਹ ਚੜ੍ਹਦੀ ਕਲਾ 'ਚ ਹੋਣ ਤੇ ਹਮੇਸ਼ਾ ਸਾਨੂੰ ਆਸ਼ੀਰਵਾਦ ਦੇਣ ਕਿ ਅਸੀਂ ਵੀ ਉਹਨਾਂ ਦੇ ਰਸਤੇ ਤੇ ਚੱਲ ਕੇ ਲੋਕਾਂ ਦੀ ਵਧੀਆ ਸੇਵਾ ਕਰ ਸਕੀਏ। ਤਾਂ ਇਸ ਦਿਨ ਤੇ ਅੱਜ ਅਸੀਂ ਇਕੱਠੇ ਹੋਏ ਆ ਸਾਰੀ ਉਹਨਾਂ ਨੂੰ ਯਾਦ ਕਰਨ ਵਾਸਤੇ।
ਐਮਐਲਏ ਸਾਹਿਬ, ਤੁਸੀਂ ਰੋਡ ਤੇ ਲੰਘ ਰਹੇ ਹੋ, ਦੋਨੋਂ ਪਾਸੇ 6 ਮਹੀਨੇ ਹੋ ਗਏ, ਕੀ ਹਾਲਾਤ ਹੈ ਸੜਕਾਂ ਦੇ ਸਮਾਣੇ ਦੇ?
ਕਿੱਥੇ ਦੇ ਜੀ?
ਇਹ ਸੜਕਾਂ ਤੁਸੀਂ ਖੜੇ ਹੋ ਜਿੱਥੇ, ਦੋਨੋਂ ਪਾਸੇ ਦੇਖਿਆ ਤੁਸੀਂ, ਕੀ ਹਾਲਾਤ ਹੈ?
ਇਹ ਤਾਂ ਵਿਜੇਂਦਰ ਸਿੰਗਲਾ ਸਾਹਿਬ ਨੇ ਪਾਸ ਕੀਤੀ ਸੀ, ਪੈਸੇ ਸਾਡੇ ਹੈਗੇ ਆ। ਤੇ ਸਮਾਣੇ ਦੇ ਤੁਸੀਂ ਕਿਸੇ ਪਿੰਡ 'ਚ ਗੇੜਾ ਕੱਢ ਲਿਓ, ਕਿਸੇ ਸੜਕ ਤੇ, ਤਾਂ ਸਾਡੇ ਕੀਤੇ ਹੋਏ ਕੰਮ ਨੇ। ਇਹ ਤਾਂ PWD minister ਹੁੰਦੇ ਹੋਏ ਇਹਨਾਂ ਨੇ ਪਾਸ ਕੀਤਾ। ਸਾਡਾ ਬਾਈਪਾਸ ਦਾ ਕੰਮ ਇਹਨਾਂ ਨੇ ਪਿੱਛੇ ਪਾਸ ਕੀਤਾ, ਪੁਲ ਦਾ ਇੱਥੇ ਕੰਮ ਪਾਸ ਕੀਤਾ। ਐਡੇ ਐਡੇ ਅਸੀਂ ਇੱਥੇ ਪ੍ਰੋਜੈਕਟ ਅਸੀਂ ਲੈ ਕੇ ਆਏ, ਸੀਵਰੇਜ ਦਾ ਪ੍ਰੋਜੈਕਟ ਲੈ ਕੇ ਆਏ। ਤੁਸੀਂ ਮੰਡੀ 'ਚ ਜਾ ਕੇ ਦੇਖੋ ਕਿਸ ਤਰ੍ਹਾਂ ਦੇ ਹਾਲਾਤ ਨੇ। ਉਸ ਤੋਂ ਇੱਕ ਇਹਨਾਂ ਨੇ 1000 ਰੁਪਈਆ ਨਹੀਂ ਲਾਇਆ। ਪੰਚਾਇਤਾਂ ਸਾਡੀਆਂ, ਜਿੰਨੇ ਵੀ ਪੈਸੇ ਅੱਜ ਪੰਚਾਇਤਾਂ ਕੋਲ ਆ, ਸਾਡੇ ਦਿੱਤੇ ਹੋਏ ਆ। ਡਿਵੈਲਪਮੈਂਟ ਨਾਂ ਦੀ ਕੋਈ ਚੀਜ਼ ਹੀ ਨਹੀਂ ਹੈਗੀ, ਸਿਰਫ ਗੱਲਾਂ ਬਾਤਾਂ ਦਾ ਕੜਾਹ ਪ੍ਰਸ਼ਾਦ ਹੈ ਸਰਕਾਰ ਦਾ, ਤੁਸੀਂ ਦੇਖ ਹੀ ਰਹੇ ਹੋ। ਸੋ ਬੜੀ ਮਾਯੂਸੀ ਹੈ ਪੰਜਾਬ ਦੇ ਲੋਕਾਂ ਦੇ ਵਿੱਚ। ਸੋ ਤੁਸੀਂ ਦੇਖ ਹੀ ਰਹੇ ਹੋ ਜੋ ਪੰਜਾਬ ਦੇ ਹਾਲਾਤ ਨੇ।
ਠੀਕ, thank you.